ਤੇ ਮਹਾਰਾਜ ਆਪਣੇ ਰਬਾਬੀਆਂ ਨੂੰ ਕਿੰਨਾ ਪਿਆਰ ਕਰਦੇ ਸੀਗੇ, ਆਪਣੇ ਨਾਲ ਰੱਖਦੇ ਸੀ ਹਮੇਸ਼ਾ, ਆਪਣੇ ਮਹਿਲਾਂ ਦੇ ਨਾਲ ਉਹਨਾਂ ਨੂੰ ਸਥਾਨ ਦਿੱਤਾ ਹੋਇਆ ਸੀ ਕੀਰਤਨੀਆਂ ਪਿਆਰਿਆਂ ਨੂੰ। ਰਬਾਬੀਆਂ ਦੀ ਕੋਈ ਅੰਸ਼ ਬੰਸ਼ ਹੋਵੇ, ਉਹਨਾਂ ਨੂੰ ਉਹਨਾਂ ਦੇ ਬਜ਼ੁਰਗਾਂ ਨੇ ਦੱਸਿਆ ਹੋਵੇ, ਉਹ ਇਸ ਗੱਲ ਨੂੰ ਹੋਰ ਬਿਹਤਰੀ ਨਾਲ ਜਾਣਦੇ ਹੋਣਗੇ। ਇਹ ਪੁਰਾਤਨ ਖੂਹ ਹੈ ਜੀ ਮਹਾਰਾਜ ਦੇ ਵੇਲੇ ਦਾ, ਵੀ ਉਹ ਖੂਹ ਕਿੱਥੇ ਸੀ। ਪਰ ਇਹ ਗੱਲ ਸੁਣੀ ਆ ਕਿ ਖੂਹ ਦੇ ਉੱਤੇ ਬੈਠ ਕੇ ਕੀਰਤਨੀਏ ਤੇ ਰਬਾਬੀ ਆਪਸ ਵਿੱਚ ਇੱਕ ਦੂਜੇ ਨੂੰ ਕੀਰਤਨ ਸੁਣਾਇਆ ਕਰਦੇ ਸੀਗੇ ਵੀ ਮੈਂ ਅੱਜ ਆਹ ਨਵੀਂ ਚੀਜ਼ ਤਿਆਰ ਕੀਤੀ ਆ, ਨਵੀਂ ਬੰਦਿਸ਼ ਕੀਤੀ ਤਿਆਰ, ਤੇ ਉਹਨਾਂ ਦਾ ਆਪਸ ਵਿੱਚ ਇੰਨਾ ਪ੍ਰੇਮ ਪਿਆਰ ਹੁੰਦਾ ਸੀਗਾ। ਇੱਥੇ ਲਿਖਿਆ ਪ੍ਰਕਾਸ਼ ਅਸਥਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰਦੁਆਰਾ ਗੁਰੂ ਕੇ ਮਹਿਲ, ਪਾਤਸ਼ਾਹੀ ਨੌਵੀਂ। ਜਿਹੜੇ ਰਬਾਬੀਆਂ ਦੇ ਪਰਿਵਾਰ ਅੱਜ ਪਾਕਿਸਤਾਨ ਦੇ ਵਿੱਚ ਰਹਿੰਦੇ ਆ ਤੇ ਉਹ ਜੇ ਕਿਤੇ ਵੀਡੀਓ ਦੇਖਣ ਤਾਂ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਪਹੁੰਚੇ ਹਾਂ ਸ੍ਰੀ ਹਰਿਮੰਦਰ ਸਾਹਿਬ ਵਿਖੇ। ਇੱਥੇ ਆਪ ਜੀ ਨਾਲ ਇੱਕ ਇਤਿਹਾਸ ਦੀ ਸਾਂਝ ਪਾਵਾਂਗੇ। ਗੁਰੂ ਸਾਹਿਬ ਜੀ ਦੇ ਵੇਲੇ ਇੱਥੇ ਰਬਾਬੀਆਂ ਦਾ ਮਹੱਲਾ ਹੁੰਦਾ ਸੀਗਾ। ਅੱਜ ਆਪ ਜੀ ਨੂੰ ਉਹ ਮਹੱਲਾ ਦਿਖਾਵਾਂਗੇ, ਲੱਭਣ ਦੀ ਕੋਸ਼ਿਸ਼ ਕਰਾਂਗੇ ਰਬਾਬੀਆਂ ਦਾ ਮਹੱਲਾ। ਤੇ ਚੱਲਦੇ ਹਾਂ ਅੰਮ੍ਰਿਤਸਰ ਸਾਹਿਬ ਦੀਆਂ ਗਲੀਆਂ ਦੇ ਵਿੱਚ ਤੇ ਦੇਖਦੇ ਹਾਂ ਅੱਜ ਰਬਾਬੀਆਂ ਦਾ ਮਹੱਲਾ ਕਿਹੋ ਜਿਹਾ ਹੈ। ਦੇਖੋ ਕਿੰਨੀ ਸੋਹਣੀ ਇਮਾਰਤ ਬਣੀ ਹੈ, ਪੁਰਾਤਨ ਇਮਾਰਤ ਅੱਜ ਵੀ ਉਵੇਂ ਹੀ ਖੜੀ ਹੈ। ਉੱਨੀ ਸੌ ਸੈਂਤੀ ਦੀ ਬਣੀ ਹੋਈ ਹੈ, ਇੱਥੇ ਉੱਨੀ ਸੌ ਸੈਂਤੀ ਲਿਖਿਆ ਹੋਇਆ। ਇੱਥੇ ਹੁਣ ਕਿਸੇ ਨੂੰ ਪੁੱਛਣਾ ਪੈਣਾ ਵਾ। ਹੂੰ ਗੁਰੂ ਕੇ ਮਹਿਲ। ਸਵਾ ਨੌ ਵੱਜ ਗਏ ਆ, ਪਰ ਬਾਜ਼ਾਰ ਹਲੇ ਖੁੱਲਿਆ ਨਹੀਂ। ਆਪਾਂ ਸਵੇਰੇ ਸਵੇਰੇ ਗੇੜਾ ਕੱਢ ਲਈਏ ਕਿਉਂਕਿ ਭੀੜ ਹੋ ਜਾਂਦੀ ਆ, ਫਿਰ ਉਹ ਵੀ ਗੱਲ ਨਹੀਂ ਬਣਦੀ ਹੈਗੀ। ਨਾਲ ਨਾਲ ਤੁਹਾਨੂੰ ਪੁਰਾਣੀਆਂ ਇਮਾਰਤਾਂ ਵੀ ਦਿਖਾਵਾਂਗੇ। ਇਹ ਦੇਖੋ ਕਿੰਨੀ ਸੋਹਣੀ ਕਾਰੀਗਰੀ ਕੀਤੀ ਹੋਈ ਆ। ਇਹ ਆ ਗਿਆ ਜੀ ਦਰਸ਼ਨੀ ਡਿਉਢੀ ਵਾਲਾ ਰਾਹ। ਇੱਥੇ ਅੱਗੇ ਬਣੀ ਹੋਈ ਹੈ ਦਰਸ਼ਨੀ ਡਿਉਢੀ। ਇੱਥੇ ਤੱਕ ਮੈਨੂੰ ਪਤਾ ਵਾ, ਅਗਲੇ ਚੌਂਕ ਤੋਂ ਹੁਣ ਪੁੱਛਣਾ ਪੈਣਾ ਕਿਸੇ ਨੂੰ। ਇਹ ਜਿਹੜੀ ਡਿਉਢੀ ਦੇ ਦਰਸ਼ਨ ਕਰ ਰਹੇ ਹੋ, ਇਹਨੂੰ ਦਰਸ਼ਨੀ ਡਿਉਢੀ ਕਿਹਾ ਜਾਂਦਾ ਹੈ। ਜਦੋਂ ਗੁਰੂ ਮਹਾਰਾਜ ਜੀ ਆਪਣੇ ਮਹਿਲਾਂ ਤੋਂ ਹਰਿਮੰਦਰ ਸਾਹਿਬ ਨੂੰ ਆਉਂਦੇ ਸੀ ਤਾਂ ਉਦੋਂ ਇੱਥੋਂ ਸਭ ਤੋਂ ਪਹਿਲੀ ਵਾਰ ਹਰਿਮੰਦਰ ਸਾਹਿਬ ਦੇ ਦਰਸ਼ਨ ਹੋ ਜਾਂਦੇ ਸੀਗੇ ਤੇ ਮਹਾਰਾਜ ਇੱਥੋਂ ਹੀ ਮੱਥਾ ਟੇਕ ਦਿੰਦੇ ਸੀਗੇ। ਸਭ ਤੋਂ ਪਹਿਲਾ ਮੱਥਾ ਮਹਾਰਾਜ ਇੱਥੇ ਟੇਕਦੇ ਸੀ, ਇਸ ਕਰਕੇ ਇਹਨੂੰ ਦਰਸ਼ਨੀ ਡਿਉਢੀ ਕਿਹਾ ਜਾਂਦਾ ਹੈ। ਇੱਥੇ ਇਤਿਹਾਸ ਵੀ ਲਿਖਿਆ ਹੋਇਆ ਵਾ, ਆਹ ਦੇਖੋ।
ਇੱਥੇ ਵੀ ਲਗਾਤਾਰ ਚੌਵੀ ਘੰਟੇ ਕੀਰਤਨ ਚੱਲਦਾ ਰਹਿੰਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਂਗੂ। ਤੇ ਉੱਥੋਂ ਦੇ ਹੀ ਸਪੀਕਰ ਇੱਥੇ ਲੱਗੇ ਹੋਏ ਆ, ਉੱਥੋਂ ਹੀ ਕਨੈਕਸ਼ਨ ਆਉਂਦਾ ਵਾ ਸਪੀਕਰਾਂ ਦਾ। ਦੇਖੋ ਇੱਥੋਂ ਸੱਜੇ ਹੱਥ ਮੁੜਨਾ, ਠੀਕ ਹੈ। ਗੁਰਦੁਆਰਾ ਗੁਰੂ ਕੇ ਮਹਿਲ, ਆਜੋ ਆਜੋ ਲੰਘੋ ਲੰਘੋ। ਹਾਂ, ਇਹ ਆ ਗੁਰਦੁਆਰਾ ਗੁਰੂ ਕੇ ਮਹਿਲ। ਬਹੁਤ ਬਹੁਤ ਧੰਨਵਾਦ ਤੇਰਾ ਬਾਈ। ਇੱਧਰ ਨੂੰ ਮੁੜਨਾ, ਗੁਰੂ ਕੇ ਮਹਿਲਾਂ ਨੂੰ ਆਪਾਂ ਪਹੁੰਚਦੇ ਹਾਂ। ਇਹ ਕਿਹੜਾ ਗੁਰਦੁਆਰਾ ਸਾਹਿਬ ਆ? ਇੱਥੇ ਗੁਰੂ ਕੇ ਮਹਿਲ ਕਿੱਥੇ ਆ? ਇੱਧਰ ਜਾ ਕੇ ਖੱਬੇ ਪਾਸੇ ਪਾਸੀਆਂ ਵਾਲਾ ਚੌਂਕ ਇਹੀ ਆ, ਇਹਨੂੰ ਕਹਿੰਦੇ ਆ। ਇੱਥੇ ਰਬਾਬੀਆਂ ਦਾ ਮਹੱਲਾ ਹੁੰਦਾ ਸੀਗਾ, ਪਤਾ ਕੁਛ ਉਹਦੇ ਬਾਰੇ? ਰਬਾਬੀਆਂ ਦਾ ਮਹੱਲਾ
ਮਹੱਲਾ ਨੇ ਇਹ ਗਲੀ ਹੈਗੀ ਰਬਾਬੀਆਂ ਦੀ, ਇਹੋ ਗਲੀ ਹੈਗੀ ਨਾਲ ਦੇ।
ਇਹ ਇੱਥੋਂ ਸਿੱਧੀ ਜਾ ਕੇ ਅੱਗੇ ਕਿੱਧਰ ਜਾ ਕੇ ਆ?
ਹਾਂਜੀ ਹਾਂਜੀ, ਇਹੋ ਗਲੀ ਹੈਗੀ ਰਬਾਬੀਆਂ ਦੀ।
ਖੂਹ ਵੀ ਸੀਗਾ ਕੋਈ ਇੱਥੇ ਪੁਰਾਣਾ? ਅੱਛਾ, ਇੱਥੋਂ ਸਿੱਧਾ ਜਾ ਕੇ ਗੁਰਦੁਆਰੇ ਦੇ ਇੱਧਰ ਗੁਰਦੁਆਰਾ ਆ ਗਿਆ।
ਆਹ ਗਲੀ ਅੰਦਰ ਗਈ ਹੈ, ਬੰਦ ਹੈਗੀ ਅੱਗੇ ਗਲੀ।
ਅੱਛਾ, ਅੱਗੇ ਜਾ ਕੇ ਗਲੀ ਆ। ਹਾਂ ਠੀਕ ਆ, ਧੰਨਵਾਦ ਬਹੁਤ ਬਹੁਤ। ਲੈ ਬਾਈ ਨੇ ਆਪਾਂ ਨੂੰ ਰਾਹ ਪਾਤਾ। ਇਹ ਆ ਜੀ ਪਾਸੀਆਂ ਦਾ ਚੌਂਕ, ਪਾਸੀਆਂ ਵਾਲਾ ਚੌਂਕ। ਹਾਂ, ਗੁਰਦੁਆਰਾ ਗੁਰੂ ਕੇ ਮਹਿਲ। ਹਰਿਮੰਦਰ ਸਾਹਿਬ 'ਚ ਕੀਰਤਨ ਹੁੰਦਾ ਸੀ ਉਦੋਂ ਜਿਹੜੇ ਰਬਾਬੀ ਕੀਰਤਨ ਕਰਿਆ ਕਰਦੇ ਸਨ ਮਹਾਰਾਜ ਦੇ ਸਮੇਂ, ਤੇ ਉਹ ਰਬਾਬੀ ਇੱਥੇ ਕਿਤੇ ਰਹਿੰਦੇ ਹੁੰਦੇ ਸੀ। ਹਾਂ, ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ। ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਗੁਰੂ ਕੇ ਮਹਿਲਾਂ ਦੇ ਬਿਲਕੁਲ ਸਾਹਮਣੇ। ਉਹ ਸਾਹਮਣੇ ਹੈਗਾ ਪਾਸੀਆਂ ਵਾਲਾ ਚੌਂਕ, ਤੇ ਇੱਧਰ ਆਪਾਂ ਲੱਭਦੇ ਹਾਂ ਰਬਾਬੀਆਂ ਦੀ ਗਲੀ। ਇੱਧਰ ਭਾਈ ਸਾਹਿਬ ਜੀ ਖੜ੍ਹੇ ਆ, ਇਹਨਾਂ ਨੂੰ ਪੁੱਛਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਕੀ ਨਾਮ ਆ ਜੀ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਇੱਥੇ ਹੀ ਰਹਿੰਦੇ ਹੋ ਆਪ ਜੀ?
ਹਾਂਜੀ, ਸਾਡਾ ਜਨਮ ਇੱਥੋਂ ਦਾ ਹੀ ਹੈ ਜੀ।
ਅੱਛਾ ਜੀ, ਇੱਥੇ ਰਬਾਬੀਆਂ ਵਾਲੀ ਗਲੀ ਕਿਹੜੀ ਹੈਗੀ ਆ?
ਆਹ ਗਲੀ ਰਬਾਬੀਆਂ ਇਹੋ ਹੀ ਵੱਜਦੀ ਹੈ ਜੀ।
ਇਹ ਗਲੀ ਨੂੰ ਰਬਾਬੀਆਂ ਦੀ ਗਲੀ ਕਹਿੰਦੇ ਆ।
ਹਾਂਜੀ,
ਠੀਕ ਆ। ਇਹ ਅੱਗੇ ਜਿਹੜੀ ਹੈਗੀ ਇਹ ਵੀ ਰਬਾਬੀਆਂ ਦੀ ਗਲੀ ਆ?
ਆਹ ਸਾਰੀ ਗਲੀ ਰਬਾ
ਸਾਰੀ ਗਲੀ ਰਬਾਬੀਆਂ ਦੀ ਆ। ਠੀਕ ਆ। ਇੱਥੇ ਖੂਹ ਹੁੰਦਾ ਸੀਗਾ, ਖੂਹ ਕਿਹੜੀ ਜਗ੍ਹਾ ਹੁੰਦਾ ਸੀ ਪਤਾ ਕੁਛ?
ਉਹ ਹੁੰਦਾ ਸੀ ਅੱਗੇ ਫਰੰਟ ਕਰਕੇ ਹੁੰਦਾ ਸੀ, ਉਹ ਬਾਬਿਆਂ ਨੇ ਬੰਦ ਕਰ ਦਿੱਤਾ ਆ।
ਕਿਹੜੀ ਜਗ੍ਹਾ? ਚੌ- ਉਹ ਚੌਂਕ ਦੇ ਵਿੱਚ ਜਾਂ
ਇਹ ਗਲੀ ਦੇ ਅੱਗੇ
ਇਹ ਇੱਥੇ ਕਿਤੇ ਹੈ? ਉਹ ਸਾਹਮਣੇ ਹੁੰਦਾ ਸੀਗਾ? ਅੱਛਾ, ਇੱਥੇ ਕਿਤੇ ਹੈ।
ਇਹ ਲਾਈਨ ਦੇ ਵਿੱਚ ਹੁੰਦਾ ਸੀ, ਇਹ ਸਾਰੇ ਬਾਅਦ ਚ ਬਣੇ, ਪਹਿਲਾਂ ਸਾਰੀ ਗਲੀ ਹੁੰਦੀ ਸੀ।
ਅੱਛਾ ਜੀ, ਠੀਕ ਆ, ਠੀਕ ਆ। ਤੇ ਮਹਾਰਾਜ ਦੇ ਰਬਾਬੀਆਂ ਦੇ ਘਰ ਇੱਥੇ ਹੁੰਦੇ ਸੀ, ਕੀਰਤਨੀਆਂ ਦੇ।
ਹਾਂਜੀ
ਇਹਨੂੰ ਹੁਣ ਵੀ ਰਬਾਬੀਆਂ ਵਾਲੀ ਗਲੀ ਹੀ ਕਹਿੰਦੇ ਆ?
ਹਾਂਜੀ, ਗਲੀ ਰਬਾਬੀਆਂ ਵੱਜਦੀ ਹੈ ਜੀ ਹੁਣ ਵੀ।
ਠੀਕ ਆ,
ਨਾਲ ਨਵਾਂ ਨਾਂ ਪੈ ਜਾਂਦਾ ਗੁਰਦੁਆਰਾ ਗੁਰੂ ਕੇ ਮਹਿਲ।
ਗੁਰੂ ਕੇ ਮਹਿਲ। ਠੀਕ ਆ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ।
ਸੰਗਤ ਜੀ, ਤੁਸੀਂ ਦੇਖੋ ਵੀ ਇਹ ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਗੁਰੂ ਕੇ ਮਹਿਲ ਹੈ। ਤੇ ਮਹਾਰਾਜ ਆਪਣੇ ਰਬਾਬੀਆਂ ਨੂੰ ਕਿੰਨਾ ਪਿਆਰ ਕਰਦੇ ਸੀ, ਹਮੇਸ਼ਾ ਆਪਣੇ ਨਾਲ ਰੱਖਦੇ ਸੀਗੇ। ਜਦੋਂ ਆਪਾਂ ਗੁਰੂ ਕੇ ਮਹਿਲਾਂ ਤੋਂ ਇੱਧਰਲੇ ਪਾਸੇ ਨੂੰ ਜਾਂਦੇ ਹਾਂ ਤਾਂ ਸਾਹਮਣੇ ਜਿਹੜੀ ਗਲੀ ਤੁਸੀਂ ਦੇਖ ਰਹੇ ਹੋ, ਇਹ ਰਬਾਬੀਆਂ ਦੀ ਗਲੀ ਹੈ। ਤੇ ਜਿਹੜੇ ਰਬਾਬੀਆਂ ਦੇ ਪਰਿਵਾਰ ਅੱਜ ਪਾਕਿਸਤਾਨ ਦੇ ਵਿੱਚ ਰਹਿੰਦੇ ਆ ਤੇ ਉਹ ਜੇ ਕਿਤੇ ਵੀਡੀਓ ਦੇਖਣ ਤਾਂ ਉਹਨਾਂ ਨੂੰ ਆਪਣੇ ਬਜ਼ੁਰਗ ਦਾਦੇ ਪੜਦਾਦਿਆਂ ਦੀ ਜਿੱਥੇ ਰਿਹਾਇਸ਼ ਸੀ ਉਹ ਸਥਾਨ ਦੇਖਣ ਦਾ ਮੌਕਾ ਮਿਲੂਗਾ। ਤੇ ਅੱਗੇ ਜਾ ਕੇ ਇਹ ਗਲੀ ਬੰਦ ਹੋ ਜਾਂਦੀ ਹੈ। ਰਬਾਬੀਆਂ ਦੀ ਗਲੀ ਤੋਂ ਬਾਹਰ ਨਿਕਲਦਿਆਂ ਹੀ ਸੱਜੇ ਪਾਸੇ ਗੁਰੂ ਕੇ ਮਹਿਲ, ਉਸ ਤੋਂ ਅੱਗੇ ਆ ਗਿਆ ਪਾਸੀਆਂ ਦਾ ਚੌਂਕ। ਤੇ ਮਹਾਰਾਜ ਆਪਣੇ ਰਬਾਬੀਆਂ ਨੂੰ ਕਿੰਨਾ ਪਿਆਰ ਕਰਦੇ ਸੀਗੇ, ਆਪਣੇ ਨਾਲ ਰੱਖਦੇ ਸੀ ਹਮੇਸ਼ਾ, ਆਪਣੇ ਮਹਿਲਾਂ ਦੇ ਨਾਲ ਉਹਨਾਂ ਨੂੰ ਸਥਾਨ ਦਿੱਤਾ ਹੋਇਆ ਸੀ ਕੀਰਤਨੀਆਂ ਪਿਆਰਿਆਂ ਨੂੰ। ਇਹ ਦੇਖੋ ਇੱਧਰ, ਇਹ ਗੁਰੂ ਕੇ ਮਹਿਲ ਆ ਗਏ, ਇਹ ਰਬਾਬੀਆਂ ਦੀ ਗਲੀ ਆ ਗਈ, ਰਬਾਬੀਆਂ ਦਾ ਮੁਹੱਲਾ ਕਹਿ ਲਓ। ਉਹ ਸਾਹਮਣੇ ਆ ਗਿਆ ਪਾਸੀਆਂ ਦਾ ਚੌਂਕ। ਤੇ ਹੁਣ ਆਪਾਂ ਗੁਰੂ ਕੇ ਮਹਿਲਾਂ 'ਚ ਵੀ ਮੱਥਾ ਟੇਕ ਲਈਏ, ਦਰਸ਼ਨ ਕਰਕੇ ਚੱਲੀਏ ਮਹਾਰਾਜ ਜੀ ਦੇ। ਇੱਥੇ ਲਿਖਿਆ ਪ੍ਰਕਾਸ਼ ਅਸਥਾਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਗੁਰਦੁਆਰਾ ਗੁਰੂ ਕੇ ਮਹਿਲ, ਪਾਤਸ਼ਾਹੀ ਨੌਵੀਂ। ਇਹ ਹੈ ਜੀ ਗੁਰਦੁਆਰਾ ਗੁਰੂ ਕੇ ਮਹਿਲ, ਦਰਸ਼ਨ ਕਰੋ ਆਪ ਜੀ। ਵਾਹਿਗੁਰੂ। ਬਖਸ਼ ਲਓ। ਅੱਗੇ ਜਾਂਦੇ ਹਾਂ ਜੀ ਆਪਾਂ ਭੋਰਾ ਸਾਹਿਬ ਦੇ ਵਿੱਚ।
ਹੁਕਮ ਨਾ ਕਹਿ ਜਾਏ, ਹੁਕਮੀ ਹੋਣਾ ਜੀ। ਹੁਕਮ ਮਿਲੈ ਵਡਿਆਈ, ਹੁਕਮੀ ਉਤਮ ਨੀਚ। ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਲਾਈਐ।
ਇਹ ਭੋਰਾ ਸਾਹਿਬ ਜਿੱਥੇ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਹੋਇਆ।
ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੁਝੈ ਤਾ ਹਉਮੈ ਕਾਹੈ ਨਾ ਕੋਇ। ਗਾਵੈ ਕੋ ਦਾਨ ਹੋਵੈ ਤਿਸੈ ਦਾਨ, ਗਾਵੇ ਕੋ ਦਾਤ ਜਾਣੈ ਨੀਸਾਨ। ਗਾਵੇ।
ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵੇਖਣ ਵਿਚਾਰ। ਗਾਵੇ ਕੋ ਸਾਜ ਕ੍ਰਿਤ ਰਖੇ, ਗਾਵੇ ਕੋ ਜੀ ਲੈ ਫਿਰਦੇ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ।
ਉਹ ਆ ਜੀ ਪੁਰਾਤਨ ਖੂਹ। ਚਲੋ ਆਪਾਂ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਪੁਰਾਤਨ ਖੂਹ ਦੇ। ਇਹ ਪੁਰਾਤਨ ਖੂਹ ਹੈ ਜੀ ਮਹਾਰਾਜ ਦੇ ਵੇਲੇ ਦਾ, ਉਹਨਾਂ ਸਮਿਆਂ ਦਾ ਖੂਹ ਹੈ। ਇਹਦੇ ਇਹਨੂੰ ਇਸ ਖੂਹ ਨੂੰ ਮਹਾਰਾਜ ਨੇ ਬਣਵਾਇਆ ਸੀ, ਜਿੱਥੋਂ ਜਲ ਲਿਆ ਜਾਂਦਾ ਸੀਗਾ। ਦਰਸ਼ਨ ਕਰੋ ਇਸ ਪੁਰਾਤਨ ਖੂਹ ਦੇ। ਇਹ ਹੈ ਗੁਰਦੁਆਰਾ ਗੁਰੂ ਕੇ ਮਹਿਲ। ਇੱਧਰ ਸੰਗਤਾਂ ਲੰਗਰ ਛਕ ਰਹੀਆਂ ਨੇ। ਸੰਗਤ ਜੀ, ਹੁਣ ਗੁਰੂ ਕੇ ਮਹਿਲਾਂ ਤੋਂ ਬਾਹਰ ਆਏ ਹਾਂ। ਉਹ ਭਾਈ ਸਾਹਿਬ ਨੇ ਦੱਸਿਆ ਸੀ ਵੀ ਇੱਥੇ ਕਿਤੇ ਖੂਹ ਹੁੰਦਾ ਸੀਗਾ, ਜਿੱਥੇ ਜਿਹੜੇ ਖੂਹ ਦੇ ਬਾਰੇ ਪ੍ਰਚਲਿਤ ਸੀ ਗੱਲ ਕਿ ਕੀਰਤਨੀਏ ਤੇ ਰਬਾਬੀ ਇਸ ਖੂਹ ਦੇ ਉੱਤੇ ਬੈਠ ਕੇ ਇੱਕ ਦੂਜੇ ਨੂੰ ਸ਼ਬਦ ਸੁਣਾਇਆ ਕਰਦੇ ਸੀਗੇ, ਤੇ ਉਹ ਇੱਥੇ ਕਿਤੇ ਇਸ ਜਗ੍ਹਾ ਦੇ ਉੱਤੇ ਦੱਸਦੇ ਵੀ ਖੂਹ ਹੁੰਦਾ ਸੀਗਾ। ਜਾਂ ਫਿਰ ਜਿਹੜੇ ਪਾਕਿਸਤਾਨ ਦੇ ਵਿੱਚ ਰਹਿੰਦੇ ਆ ਰਬਾਬੀਆਂ ਦੀ ਕੋਈ ਅੰਸ਼ ਬੰਸ਼ ਹੋਵੇ, ਉਹਨਾਂ ਨੂੰ ਉਹਨਾਂ ਦੇ ਬਜ਼ੁਰਗਾਂ ਨੇ ਦੱਸਿਆ ਹੋਵੇ, ਉਹ ਇਸ ਗੱਲ ਨੂੰ ਹੋਰ ਬਿਹਤਰੀ ਨਾਲ ਜਾਣਦੇ ਹੋਣਗੇ ਵੀ ਉਹ ਖੂਹ ਕਿੱਥੇ ਸੀ। ਪਰ ਇਹ ਗੱਲ ਸੁਣੀ ਆ ਕਿ ਖੂਹ ਦੇ ਉੱਤੇ ਬੈਠ ਕੇ ਕੀਰਤਨੀਏ ਤੇ ਰਬਾਬੀ ਆਪਸ ਵਿੱਚ ਇੱਕ ਦੂਜੇ ਨੂੰ ਕੀਰਤਨ ਸੁਣਾਇਆ ਕਰਦੇ ਸੀਗੇ ਵੀ ਮੈਂ ਅੱਜ ਆਹ ਨਵੀਂ ਚੀਜ਼ ਤਿਆਰ ਕੀਤੀ ਆ, ਨਵੀਂ ਬੰਦਿਸ਼ ਕੀਤੀ ਤਿਆਰ, ਤੇ ਉਹਨਾਂ ਦਾ ਆਪਸ ਵਿੱਚ ਇੰਨਾ ਪ੍ਰੇਮ ਪਿਆਰ ਹੁੰਦਾ ਸੀਗਾ। ਇਹਨੂੰ ਕਹਿੰਦੇ ਆ ਪਾਸੀਆਂ ਵਾਲਾ ਚੌਂਕ। ਹੁਣ ਚੱਲਦੇ ਆ ਵਾਪਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ। ਤੇ ਅੱਜ ਵੀ ਉਸੇ ਤਰ੍ਹਾਂ ਹੀ ਭੀੜੀਆਂ ਭੀੜੀਆਂ ਗਲੀਆਂ ਨੇ, ਕਈ ਕਈ ਘਰ ਵੀ ਪੁਰਾਣੇ ਹੈਗੇ ਆ। ਆਹ ਦੇਖੋ ਇਧਰਲੀ ਸਾਈਡ ਤੁਹਾਨੂੰ ਦਿਖਾਉਣਾ, ਦਰਵਾਜ਼ੇ ਪੁਰਾਣੇ ਲੱਗੇ ਹੋਏ ਆ। ਕਿੱਥੋਂ ਕਿੱਧਰ ਮੁੜਨਾ ਮੈਂ ਭੁੱਲ ਗਿਆ ਰਾਹ। ਅੱਛਾ ਹਾਂ, ਇਧਰਲੇ ਪਾਸੇ ਹੈ ਨਾ। ਹਰਿਮੰਦਰ ਸਾਹਿਬ ਤੋਂ ਹਰਿਮੰਦਰ ਸਾਹਿਬ ਤੋਂ ਜੇ ਆਪਾਂ ਪੈਦਲ ਚੱਲ ਕੇ ਆਉਂਦੇ ਹਾਂ, ਤਕਰੀਬਨ ਪੰਜ ਤੋਂ ਦਸ ਕੁ ਮਿੰਟ ਦਾ ਰਸਤਾ ਹੈਗਾ ਆ ਇੱਥੇ ਪਹੁੰਚਣ ਦੇ ਲਈ। ਬਾਕੀ ਤੁਹਾਡੀ ਚਾਲ 'ਤੇ ਨਿਰਭਰ ਕਰਦਾ ਵੀ ਤੁਸੀਂ ਤੇਜ਼ ਤੁਰਦੇ ਆ ਜਾਂ ਹੌਲੀ ਤੁਰਦੇ ਆ, ਹੈ ਨਾ। ਅਤੇ ਜ਼ਿਆਦਾ ਦੂਰ ਨਹੀਂ ਹੈਗਾ। ਇਹ ਆ ਗਿਆ ਗੁਰੂ ਬਾਜ਼ਾਰ। ਦਸ ਵੱਜਣ 'ਚ ਦਸ ਵੱਜਣ 'ਚ ਪੰਜ ਮਿੰਟ ਰਹਿ ਗਏ ਆ, ਪਰ ਦੁਕਾਨਾਂ ਹਲੇ ਵੀ ਬੰਦ ਪਈਆਂ ਇੱਥੇ, ਹਲੇ ਵੀ ਨਹੀਂ ਖੁੱਲ੍ਹੀਆਂ ਹੈਗੀਆਂ।
ਦੇਖੋ, ਇੱਥੇ ਸਪੀਕਰ ਲੱਗਿਆ ਹੋਇਆ, ਭਾਈ ਰਾਏ ਸਿੰਘ ਜੀ ਕੀਰਤਨ ਕਰਨ ਲੱਗੇ ਹੋਏ ਆ ਹਰਿਮੰਦਰ ਸਾਹਿਬ ਵਿਖੇ। ਇਹਨੂੰ ਕਹਿੰਦੇ ਆ ਦਰਸ਼ਨੀ ਡਿਉਢੀ। ਇੱਕ ਇੱਧਰ ਨੂੰ ਰਾਹ ਜਾਂਦਾ, ਇੱਧਰ ਨੂੰ। ਆਪਾਂ ਇੱਧਰਲੇ ਰਾਹ ਤੋਂ ਵੀ ਚੱਲਦੇ ਹਾਂ, ਜਿੱਧਰੋਂ ਆਏ ਸੀਗੇ ਉਸੇ ਪਾਸੇ ਨੂੰ ਮੁੜ ਚੱਲਦੇ ਹਾਂ।
ਮਹੀਨਾ ਖਾ ਲਈਏ, ਦੋ ਖਾ ਲਈਏ।
ਪੁਰਾਣੇ ਘਰ ਦੇਖੋ ਤੁਸੀਂ, ਕਿੰਨੇ ਵਧੀਆ ਸੋਹਣੇ ਸੋਹਣੇ ਬਣੇ ਹੋਏ ਆ। ਇਹ ਲਗਭਗ ਸੌ ਸਾਲ ਪੁਰਾਣੇ ਹੋਣਗੇ। ਸੋ ਹੁਣ ਅਸੀਂ ਹੁਣ ਪਹੁੰਚਣ ਲੱਗੇ ਆ ਵਾਪਸ ਫੇਰ ਸ੍ਰੀ ਹਰਿਮੰਦਰ ਸਾਹਿਬ ਵਿਖੇ। ਸੰਗਤ ਜੀ, ਇਸੇ ਸਥਾਨ ਤੋਂ ਦਾਸ ਰਵਾਨਾ ਹੋਇਆ ਸੀ ਤੇ ਇਸੇ ਸਥਾਨ ਤੇ ਵਾਪਸ ਆਇਆ। ਗੁਰੂ ਕੇ ਮਹਿਲ ਜਿਹੜੇ ਗੁਰਦੁਆਰਾ ਸਾਹਿਬ ਬਣਿਆ ਵਾ, ਉੱਥੇ ਜਾਣ ਦੇ ਲਈ ਸੱਤ ਕੁ ਮਿੰਟ ਦਾ ਰਸਤਾ ਹੈਗਾ ਇੱਥੋਂ। ਉਮੀਦ ਕਰਦਾ ਆਪ ਜੀ ਨੂੰ ਇਹ ਵੀਡੀਓ ਪਸੰਦ ਆਵੇਗੀ। ਸੋ ਦਾਸ ਕੋਲੋਂ ਹੋਈਆਂ ਭੁੱਲਾਂ ਦੀ ਮਾਫੀ ਦੇਣੀ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।